ਸ਼੍ਰੀ ਅਕਾਲ ਜੀ ਔਲਖ ਸਾਹਿਬ, ਠੀਕ ਹੋ?
ਵਧੀਆ ਬਾਈ, ਤੁਸੀਂ ਸੁਣਾਓ ਕੀ ਹਾਲ ਚਾਲ ਹੈ?
ਬਸ ਸਭ ਪ੍ਰਮਾਤਮਾ ਦੀ ਕਿਰਪਾ।
ਬਾਈ, ਜਿਵੇਂ ਆਪਾਂ ਪਿਛਲੇ ਆਪਣੇ ਹਫਤੇ ਇੰਟਰਵਿਊ ਕੀਤੀ ਸੀ,
ਜੀ ਜੀ ਜੀ।
ਉਹਦੇ 'ਚ ਆਪਾਂ ਦੱਸਿਆ ਸੀਗਾ ਕਿ ਪੰਜਾਬੀਆਂ ਨੇ ਕਨੇਡਾ ਨੂੰ ਕਿਵੇਂ ਡੁਬੋਇਆ, ਹਨਾ?
ਹੂੰ ਹੂੰ।
ਤੇ ਉਸੇ ਚੀਜ਼ ਨੂੰ ਆਪਾਂ ਜਾਰੀ ਕਰਦੇ ਹੋਏ ਉਹਨੂੰ ਅੱਗੇ ਲੈ ਕੇ ਜਾਂਦੇ ਹਾਂ ਆਪਾਂ ਅੱਜ।
ਜੀ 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 ਜੀ। ਇਹੀ ਜਿਹੜਾ ਮੇਰਾ ਵੀ ਮਕਸਦ ਇਹੀ ਸੀਗਾ ਵੀ ਜਿਹੜੀ ਆਪਾਂ ਲਾਸਟ ਐਪੀਸੋਡ ਕੀਤਾ ਸੀਗਾ ਉਹ ਥੋੜ੍ਹਾ ਜਿਹਾ ਅਧੂਰਾ ਰਹਿ ਗਿਆ ਸੀਗਾ, ਤੇ ਅੱਜ ਮੈਂ ਵੀ ਦਰਸ਼ਕਾਂ ਨੂੰ ਦੱਸ ਦਿਆਂ ਕਿ ਅੱਜ ਕਰਨ ਔਲਖ ਦੁਬਾਰਾ ਫਿਰ ਜੁੜ ਚੁੱਕੇ ਆ, ਤੇ ਜਿਹੜੀ ਪਿਛਲਾ ਪੋਡਕਾਸਟ ਸੀਗਾ ਉਹਨੂੰ ਕੰਟੀਨਿਊ ਕਰਦੇ ਹੋਏ ਜਿਹੜਾ ਹਫਤੇ ਦੇ ਵਿੱਚ ਜਿਹੜਾ ਜੋ ਕੁਝ ਵੀ ਹੋਇਆ ਉਹਦੇ ਬਾਰੇ ਅੱਜ ਵਿਚਾਰ ਚਰਚਾ ਕਰਨੀ ਹੈ।
ਜੀ
ਗੱਲਾਂ ਬਹੁਤ ਅਹਿਮ ਰਹਿਣ ਵਾਲੀਆਂ, ਸੱਚੀਆਂ ਤੇ ਕੌੜੀਆਂ ਗੱਲਾਂ ਜ਼ਰੂਰ ਹੋਣਗੀਆਂ। ਤੇ ਜੇ ਤੁਸੀਂ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਵੇਂ ਮੈਂ ਪਹਿਲਾਂ ਕਹਿਣਾ ਹੁੰਦਾ ਕਿ ਇਮੀਗ੍ਰੇਸ਼ਨ ਨਾਲ ਰਿਲੇਟਡ, ਖਾਸ ਕਰਕੇ ਰਿਵਰਸ ਮਾਈਗ੍ਰੇਸ਼ਨ, ਐਮੀਗ੍ਰੇਸ਼ਨ ਤੇ ਹੋਰ ਵੀ ਜਿੰਨੇ ਵੀ ਰਿਲੇਟਡ ਇਸ਼ੂ ਹੈਗੇ ਆ ਫੋਰਨ ਕੰਟਰੀਆਂ ਨਾਲ, ਇਸ ਚੈਨਲ ਤੇ ਤੁਹਾਨੂੰ ਮਿਲ ਜਾਣਗੇ। ਜਾਂ ਤੁਸੀਂ ਬਾਈ ਕਰਨ ਔਲਖ ਦਾ ਜਿਹੜਾ YouTube channel ਹੈਗਾ ਬੈਕ ਟੂ ਮਦਰਲੈਂਡ ਪੰਜਾਬ, ਉੱਥੇ ਜਾ ਕੇ ਵੀ ਤੁਸੀਂ ਹਰ ਤਰ੍ਹਾਂ ਦਾ ਇਮੀਗ੍ਰੇਸ਼ਨ ਨੂੰ ਲੈ ਕੇ ਕੰਟੈਂਟ ਦੇਖ ਸਕਦੇ ਹੋ। ਹੁਣ ਔਲਖ ਸਾਹਿਬ, ਜਿਹੜਾ ਆਪਾਂ ਸਿਲਸਿਲਾ ਅੱਗੇ ਵਧਾਈਏ, ਜਿਹੜੀ ਪਿਛਲੀ ਆਪਾਂ ਗੱਲਬਾਤ ਕੀਤੀ ਸੀ ਉਹਨੂੰ ਅੱਗੇ ਵਧਾਉਂਦੇ ਹੋਏ ਹਫ਼ਤੇ ਕੁ ਦਾ ਮੈਨੂੰ ਜਿਹੜਾ ਸਾਰਾ ਜਿਹੜਾ ਸਾਰਾਂਸ਼ ਆ ਦੱਸੋ ਵੀ ਪਿਛਲੇ ਹਫ਼ਤੇ ਜਿਹੜਾ ਕੀ ਕੁਛ ਜਿਹੜਾ ਨਵਾਂ ਤੇ ਜਿਹੜਾ ਆਪਣੇ ਦਰਸ਼ਕਾਂ ਨਾਲ ਸਾਂਝਾ ਕਰਨ ਵਾਲਾ।
ਬਾਈ, ਸਭ ਤੋਂ ਪਹਿਲਾਂ ਮੈਂ ਉੱਥੋਂ ਹੀ ਗੱਲ ਸ਼ੁਰੂ ਕਰੂੰਗਾ ਜਿੱਥੇ ਆਪਾਂ ਲਾਸਟ ਹਫਤੇ ਛੱਡੀ ਸੀ ਕਿ ਪੰਜਾਬੀਆਂ ਨੇ ਕਨੇਡਾ ਨੂੰ ਕਿਵੇਂ ਡੁਬੋਇਆ, ਹਨਾ?
ਹੂੰ ਹੂੰ ਹੂੰ।
ਉਸੇ ਲੜੀ ਤਹਿਤ ਤਾਂ ਪਹਿਲੀ ਚੀਜ਼ ਇਹ ਹੈ ਕਿ ਆਪਣੇ ਪੰਜਾਬੀਆਂ ਨੇ ਆਪਦੀਆਂ ਸਕੀਆਂ ਭੈਣਾਂ ਨਾਲ ਵਿਆਹ ਕਰਾਇਆ ਤੇ ਉਹਨਾਂ ਨੂੰ ਕਨੇਡਾ ਲੈ ਕੇ ਗਏ।
ਜੀ। ਹੂੰ।
ਠੀਕ ਹੈ, ਸਹੁਰਿਆਂ ਨੇ ਆਪਦੀਆਂ, ਜਿਵੇਂ ਕਹਿੰਦੇ ਹੁੰਦੇ ਆ, ਨੋਹਾਂ ਨਾਲ, ਧੀਆਂ ਨਾਲ ਵਿਆਹ ਕਰਾਏ, ਠੀਕ ਹੈ, ਜਾਂ ਆਪਦੀਆਂ ਭਤੀਜੀਆਂ ਨਾਲ ਵਿਆਹ ਕਰਾਏ ਤੇ ਉਹਨਾਂ ਨੂੰ ਕਨੇਡਾ ਲੈ ਕੇ ਗਏ।
ਜੀ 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 ਜੀ। ਹੂੰ ਹੂੰ।
ਠੀਕ ਹੈ, ਆਪਣੇ ਲੋਕਾਂ ਨੇ ਹੀ ਪੰਜਾਬੀ ਸਟੋਰਾਂ ਤੇ ਰੱਖ ਕੇ ਡੋਡੇ ਵੇਚੇ, ਚੈਣੀਆਂ ਖੇਣੀਆਂ ਵੇਚੀਆਂ, ਕਾਮਣੀਆਂ ਵੇਚੀਆਂ ਤੇ ਆਪਣੇ ਲੋਕਾਂ ਨੇ ਹੀ ਖਰੀਦੀਆਂ।
ਜੀ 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 ਜੀ।
ਠੀਕ ਹੈ, ਆਪਣੇ ਲੋਕਾਂ ਨੇ ਉਹ ਕੋਈ ਚੀਜ਼ ਨਹੀਂ ਛੱਡੀ ਜਿਹੜੀ, ਜਿਵੇਂ ਕਹਿੰਦੇ ਹੁੰਦੇ, ਪੰਜਾਬ 'ਚੋਂ ਨਹੀਂ ਯੂਜ਼ ਕਰਦੇ, ਜਿਹੜੀ ਉੱਥੇ ਨਾ ਪਹੁੰਚੀ ਹੋਵੇ।
ਹਾਂਜੀ ਹਾਂਜੀ ਹਾਂਜੀ।
ਆਪਣੇ ਲੋਕਾਂ ਨੇ ਹੀ ਫੇਕ ਡਾਕੂਮੈਂਟ ਬਣਾਏ,
ਹੂੰ।
ਘਰ ਬਾਏ ਕੀਤੇ, ਮੌਰਗੇਜ ਫਰਾਡ ਕੀਤੇ।
ਜੀ।
ਪਿਛਲੇ ਦਿਨਾਂ 'ਚ ਕਈ ਬੰਦੇ ਹੈਗੇ ਜਿਹੜੇ ਮੌਰਗੇਜ ਫਰਾਡ 'ਚ ਫੜੇ ਵੀ ਗਏ ਆ।
ਅੱਛਾ। ਹੂੰ।
ਹਾਂਜੀ, ਉਹਨਾਂ 'ਤੇ ਹੁਣ ਇਨਕੁਆਇਰੀ ਚੱਲ ਰਹੀ ਹੈ, ਉਹਨਾਂ 'ਤੇ ਹੁਣ ਕੇਸ ਚੱਲ ਰਹੇ ਆ।
ਜੀ ਜੀ।
ਇਹ ਸਾਰਾ ਕੁਛ ਸਾਰਾ ਕੁਛ ਜਿਵੇਂ ਕਹਿੰਦੇ ਆਪਣੇ ਪੰਜਾਬੀਆਂ ਨੇ ਹੀ ਕੀਤਾ ਲੰਮੇ ਸਮੇਂ ਤੋਂ, ਤੇ ਇਹ ਸਭ ਤੋਂ ਵੱਡੇ ਕਾਰਨ ਹੈ ਜਿਹਦੇ ਕਾਰਨ, ਜਿਵੇਂ ਕਹਿੰਦੇ, ਕੈਨੇਡਾ ਡੁੱਬਦਾ ਡੇ ਬਾਈ ਡੇ ਡੁੱਬਦਾ ਹੀ ਜਾ ਰਿਹਾ।
ਹੂੰ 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 ਹੂੰ। ਜਿਵੇਂ ਇੱਕ ਸੱਜਣ ਨੇ ਪਿਛਲੀ ਵੀਡੀਓ ਤੇ ਕਮੈਂਟ ਕੀਤਾ ਸੀ, ਕਹਿੰਦੇ ਵੀ ਮੰਦੀ ਪਹਿਲਾਂ ਵੀ ਆਈ ਹੈ ਕਨੇਡਾ ਦੇ ਵਿੱਚ, ਹਨਾ? ਉਹਨਾਂ ਨੇ ਜਿਹੜਾ ਈਅਰ ਵਾਈਜ਼ ਦੱਸਿਆ ਵੀ ਮੰਦੀ, ਪਰ ਜਿਹੜਾ ਅੱਜ ਦੀ ਗੱਲਬਾਤ ਜਾਂ ਉਸ ਦਿਨ ਗੱਲਬਾਤ ਹੋਈ ਜਾਂ ਆਪਣੀ ਅਕਸਰ ਗੱਲਬਾਤ ਹੁੰਦੀ ਰਹਿੰਦੀ ਆ, ਆਪਾਂ ਮੰਦੀ ਬਾਰੇ ਵਿਚਾਰ ਚਰਚਾ ਨਹੀਂ ਕਰਦੇਗੇ। ਆਪਾਂ ਗੱਲ ਹੁੰਦੀ ਆ ਵੀ ਜੋ ਹਾਲਾਤ ਹੋਏ ਆ ਕਨੇਡਾ ਦੇ ਵਿੱਚ ਹੁਣ, ਮੰਦੀ ਦਾ ਇੱਕ ਸਬਜੈਕਟ ਵੱਖਰਾ, ਉਹਦੇ ਤੇ ਵੀ ਆਪਾਂ ਕਿਸੇ ਦਿਨ ਗੱਲਬਾਤ ਕਰਾਂਗੇ। ਜਿਹੜਾ ਅਕਸ ਪੰਜਾਬੀਆਂ ਦਾ ਦਿਨੋਂ ਦਿਨ ਜਿਹੜਾ ਖਰਾਬ ਹੁੰਦਾ ਜਾ ਰਿਹਾ ਕਨੇਡਾ ਵਰਗੇ ਮੁਲਕ 'ਚ, ਕਿੱਥੇ ਜਿੱਥੇ ਇਹੋ ਜਿਹੇ ਮੁਲਕਾਂ ਦੇ ਵਿੱਚ ਪੰਜਾਬੀਆਂ ਦੀ ਚੜ੍ਹਤ ਹੁੰਦੀ ਸੀ, ਪੰਜਾਬੀਆਂ ਦਾ ਬੜਾ ਮਾਣ ਇੱਜ਼ਤ ਸਤਿਕਾਰ ਹੁੰਦਾ ਸੀ, ਉਹੀ ਲੋਕ ਹੁਣ ਪੰਜਾਬੀਆਂ ਨੂੰ ਅੱਖਾਂ ਕੱਢਦੇ ਆ। ਤਰ੍ਹਾਂ ਤਰ੍ਹਾਂ ਦੇ ਜਿਹੜੇ ਮੀਮ ਹੈ ਉਹ ਸਿੱਖਾਂ ਤੇ ਬਣਾਏ ਜਾਂਦੇ ਆ ਤੇ ਵੈਬਸਾਈਟ ਵੀ ਈਵਨ ਇਹੋ ਜਿਹੀਆਂ ਡਿਵੈਲਪ ਹੋਈਆਂ ਜਿੱਥੇ ਬੁਰੀ ਤਰ੍ਹਾਂ ਜਿਹੜਾ ਡਿਫੇਮ ਕੀਤਾ ਗਿਆ ਨਾ ਪੰਜਾਬ ਦੇ ਲੋਕਾਂ ਨੂੰ। ਵੀ ਇਹ ਜਿਹੜਾ ਨਿਘਾਰ ਹੈ ਇਹ ਦਿਨੋਂ ਬ ਦਿਨ ਵੱਧਦਾ ਜਾ ਰਿਹਾ, ਵੀ ਤੁਹਾਨੂੰ ਕੀ ਲੱਗਦਾ ਵੀ ਇਹਦੇ ਸਾਰੇ ਪਿੱਛੇ ਜਿਹੜੇ ਹੈਗੇ ਆ ਕਾਰਨ ਕੀ ਹੈ? ਕਿੱਦੋਂ ਆਪਾਂ ਹੁਣ ਜਿਹੜੀ ਇਮੇਜ ਆਪਣੀ ਵਿਗੜ ਚੁੱਕੀ ਆ ਉਹਨੂੰ ਸੁਧਾਰਨ ਤੇ ਕਿੰਨਾ ਟਾਈਮ ਲੱਗੂਗਾ, ਜਾਂ ਸੁਧਰੂਗੀ ਜਾਂ ਨਹੀਂ ਸੁਧਰੂਗੀ?
ਬਈ ਉਹ ਇਮੇਜ ਮੈਨੂੰ ਨਹੀਂ ਲੱਗਦਾ ਆਉਣ ਵਾਲੇ ਟਾਈਮ 'ਚ ਸੁਧਰੂਗੀ। ਮੈਂ ਉਹਦੇ 'ਚ ਕੁਛ ਐਡ ਕਰਨਾ ਚਾਹੁੰਦਾ।
ਜੀ
ਜਿਵੇਂ ਪਿਛਲੇ ਲੰਮੇ ਸਮੇਂ 'ਚ ਆਪਣੇ ਜਵਾਕ ਇੱਥੋਂ ਗਏ ਹੈ ਨਾ, ਉਹਨਾਂ ਨੇ ਪੰਜਾਬੀਆਂ ਨੇ ਕਾਰਾਂ ਵੀ ਲਈਆਂ ਅਤੇ ਗਲਤ ਨੰਬਰ ਪਲੇਟਾਂ ਵੀ ਲਈਆਂ।
ਜੀ
ਕਿਸੇ ਦੇ ਮਗਰ ਸ਼ਰਾਬੀ ਲਿਖਿਆ ਹੋਇਆ, ਕਿਸੇ ਦੇ ਪਿੱਛੇ ਜੀਜਾ ਲਿਖਿਆ ਹੋਇਆ, ਕਈ ਇਹੋ ਜਿਹੇ ਇਹੋ ਜਿਹੇ ਸ਼ਬਦ ਲਿਖੇ ਹੋਏ ਆ ਜਿਹੜੇ ਆਪਾਂ ਨੂੰ ਇੱਥੇ ਦੱਸਦਿਆਂ ਨੂੰ ਵੀ ਸ਼ਰਮ ਆਉਂਦੀ ਹੈ ਨਾ।
ਹੂੰ ਜੀ ਹੂੰ ਜੀ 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 ਜੀ
ਆਪਣੇ ਹੀ ਪੰਜਾਬੀਆਂ ਨੇ ਪੰਜ ਸੌ ਵਾਲੀਆਂ ਬੇਸਮੈਂਟਾਂ ਆਪਣੇ ਹੀ ਸਟੂਡੈਂਟਾਂ ਨੂੰ ਹਜ਼ਾਰ ਹਜ਼ਾਰ ਡਾਲਰ 'ਤੇ ਰੈਂਟ 'ਤੇ ਦਿੱਤੀਆਂ ਅਤੇ ਉਹਨਾਂ ਦਾ ਖੂਨ ਵੀ ਚੂਸਿਆ।
ਹੂੰ ਜੀ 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 ਜੀ
ਅਤੇ ਇੱਕ ਚੀਜ਼ ਮੈਂ ਇਹਦੇ 'ਚ ਹੋਰ ਐਡ ਕਰ ਦੇਣਾ ਚਾਹੁੰਦਾ ਕਿ ਜਿਵੇਂ ਤੁਸੀਂ ਕਿਹਾ ਕਿ ਕੈਨੇਡਾ ਹਾਊਸਿੰਗ ਮਾਰਕੀਟ ਜਾਂ ਕੈਨੇਡਾ ਨਿਘਾਰ ਵੱਲ ਜਾ ਰਿਹਾ ਅਤੇ ਲੋਕ ਕਹਿ ਰਹੇ ਇਹ ਚੀਜ਼ ਸੁਧਰ ਜੂਗੀ ਜਾਂ ਇਹ ਠੀਕ ਹੋ ਜੂਗੀ।
ਹੂੰ ਹਾਂ ਹੂੰ
ਮੈਂ ਇਹਦੇ 'ਚ ਇੱਕ ਗੱਲ ਐਡ ਕਰ ਦਿਆਂ, ਜੇ ਇਸ ਹਿਸਾਬ ਨਾਲ ਜਿਸ ਹਿਸਾਬ ਨਾਲ ਕਨੈ- ਕੈਨੇਡਾ 'ਚ ਅਨਇੰਪਲੋਇਮੈਂਟ ਚੱਲ ਰਹੀ ਹੈ, ਜਿਸ ਹਿਸਾਬ ਨਾਲ ਕੈਨੇਡਾ ਜਾ ਰਿਹਾ, ਜੇ ਇੱਦਾਂ ਹੀ ਚੱਲਦਾ ਰਿਹਾ, ਇੱਦਾਂ ਹੀ ਮਹਿੰਗਾਈ ਚੱਲਦੀ ਰਹੀ, ਦੋ ਹਜ਼ਾਰ ਚਾਲੀ ਤੱਕ, ਇਹ ਡਾਟਾ ਹੈ ਗੂਗਲ 'ਤੇ ਜਾ ਕੇ ਕੋਈ ਭੈਣ ਭਰਾ ਜੇ ਸੋਚਦਾ ਕਿ ਅਸੀਂ ਐਵੇਂ ਹੀ ਕਹਿ ਰਹੇ ਹਾਂ ਕਿ ਗੂਗਲ 'ਤੇ ਡਾਟਾ ਪਿਆ, ਦੋ ਹਜ਼ਾਰ ਚਾਲੀ ਤੱਕ ਸੱਠ ਤੋਂ ਅੱਸੀ ਪਰਸੈਂਟ ਬੰਦਿਆਂ ਨੂੰ ਕੈਨੇਡਾ 'ਚ ਰੋਟੀ ਨਹੀਂ ਮਿਲਣੀ, ਲੋਕ ਰੋਟੀ ਨਹੀਂ ਅਫੋਰਡ ਕਰ ਸਕਣਗੇ।
ਜੀ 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 ਹੂੰ ਜੀ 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 ਜੀ। ਹੁਣ ਕੌਲਖ ਸਾਹਿਬ, ਹੁਣ ਵੀ ਉਸ ਤਰ੍ਹਾਂ ਦੇ ਹਾਲਾਤ ਹੋਏ ਹੀ ਪਏ ਆ, ਭਾਵੇਂ ਕੋਈ ਮੰਨੇ ਭਾਵੇਂ ਨਾ ਮੰਨੇ, ਵੀ ਹਰੇਕ ਬੰਦਾ ਰੋਜੀ ਰੋਟੀ ਲਈ ਜੂਝ ਰਿਹਾ। ਈਵਨ ਕਿ ਜਿਹੜੀਆਂ ਫੂਡ ਬੈਂਕਾਂ ਹੈਗੀਆਂ ਕਨੇਡਾ ਦੇ ਵਿੱਚ, ਤੁਹਾਨੂੰ ਤਾਂ ਜ਼ਿਆਦਾ ਪਤਾ ਕਿਉਂਕਿ ਤੁਸੀਂ ਲੰਬਾ ਅਰਸਾ ਉੱਥੇ ਰਹਿ ਕੇ ਆਏ ਆ, ਫੂਡ ਬੈਂਕਾਂ ਨੇ ਵੀ ਇੱਕ ਟਾਈਮ ਹੱਥ ਖੜੇ ਕਰਤੇ ਸੀ ਵੀ ਅਸੀਂ ਜਿਹੜਾ ਹੈਗਾ ਹੋਰ ਫੂਡ ਜਿਹੜਾ ਅਫੋਰਡ ਨਹੀਂ ਕਰ ਸਕਦੇਗੇ, ਲੋਕਾਂ ਨੂੰ ਆਪਦੇ ਆਪ ਜਿਹੜਾ ਅਰੇਂਜਮੈਂਟ ਕਰਨਾ ਪਊਗਾ।
ਜੀ ਬਾਈ।
ਮੈਂ ਕਹਿੰਦਾ ਵੀ ਗੁਰੂ ਘਰ ਵੀ ਧੰਨ ਹੈ ਵੀ ਇੰਨੀ ਜਨਤਾ ਨੂੰ, ਸਟੂਡੈਂਟਾਂ ਨੂੰ ਸਾਂਭਿਆ ਹੋਇਆ। ਤੇ ਆਪਾਂ ਜਿਹੜੀ ਇਹ ਸੱਚਾਈ ਤੋਂ ਭੱਜਣ ਦੀ ਕੋਸ਼ਿਸ਼ ਕਰਦੇ ਹਾਂ ਵੀ ਸ਼ਾਇਦ ਲੁਕੋ ਲਈਏ, ਲੋਕਾਂ ਨੂੰ ਸੱਚ ਨਾ ਪਤਾ ਲੱਗੀਏ, ਪਰ ਜੇ ਆਪਾਂ ਇਦਾਂ ਕਰਾਂਗੇ ਤਾਂ ਇਹਦੇ ਨਾਲ ਜਿਹੜੇ ਹਾਲਾਤ ਆ ਉਹ ਸੁਧਰਨੇ ਨਹੀਂਗੇ, ਹਾਲਾਤ ਹੋਰ ਵੱਧ ਤੋਂ ਵੱਧ ਜਿਹੜੇ ਬੱਤਰ ਹੋਣਗੇ।
ਬਾਈ, ਬਿਲਕੁਲ ਤੁਹਾਡੀ ਗੱਲ ਸਹੀ ਹੈ। ਜਿਵੇਂ ਮੈਂ ਇਹ 'ਚ ਨਾ ਇੱਕ ਗੱਲ ਐਡ ਕਰਦਾ ਕਿ ਪਿਛਲੇ ਸਮੇਂ 'ਚ ਜਿਹੜੇ ਫੂਡ ਬੈਂਕ ਹੈ ਨਾ, ਉਹਨਾਂ ਨੂੰ ਖੋਲ੍ਹਿਆ ਗਿਆ ਸੀ ਹੋਮਲੈਸ ਬੰਦਿਆਂ ਲਈ, ਹੈ ਨਾ, ਜਾਂ ਜਿਹੜੇ ਬੰਦੇ ਸੜਕਾਂ 'ਤੇ ਰਹਿੰਦੇ ਸੀ, ਟੈਂਟਾਂ 'ਚ ਰਹਿੰਦੇ ਸੀ, ਉਹ ਤਾਂ ਜੋ ਫੂਡ ਖਾ ਸਕਣ, ਹੈ ਨਾ।
ਜੀ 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 ਜੀ
ਪਰ ਆਪਣੇ ਕੈਨੇਡਾ 'ਚ ਡੇ ਬਾਈ ਡੇ ਜਿਵੇਂ ਨਿਘਾਰ ਆਉਂਦਾ ਗਿਆ, ਸਟੂਡੈਂਟਾਂ ਨੂੰ ਵੀ ਫੂਡ ਬੈਂਕਾਂ ਦਾ ਰਾਹ ਕਰਨਾ ਪਿਆ।
ਹੂੰ ਜੀ
ਗੁਰੂ ਘਰਾਂ ਨੇ ਬਹੁਤ ਸਾਰੇ ਲੰਗਰ ਲਾਏ ਆ, ਕੈਲਗਰੀ 'ਚ ਲੰਗਰ ਲੱਗਦਾ, ਹੈ ਨਾ, ਹੋਰ ਕਈ ਜਿਵੇਂ ਟੋਰਾਂਟੋ 'ਚ ਲੰਗਰ ਲੱਗਦੇ ਆ, ਅਤੇ ਮੈਜੋਰਟੀ ਉੱਥੇ ਆਪਣੇ ਸਟੂਡੈਂਟ ਹੀ ਹੁੰਦੇ ਆ।
ਜੀ ਹੂੰ ਬਿਲਕੁਲ।
ਦੂਜੀ ਚੀਜ਼ ਆ, ਆਪਾਂ ਜਦੋਂ ਕੈਨੇਡਾ ਗਏ ਨਾ, ਬਹੁਤ ਸਾਰੀਆਂ ਚੀਜ਼ਾਂ ਆਪਣੇ ਨਾਲ ਹੀ ਲੈ ਗਏ, ਹੈ ਨਾ।
ਜੀ ਜੀ ਜੀ
ਉਹਦੇ 'ਚ ਉਹਦੇ 'ਚ ਜਿਵੇਂ ਹੁਣ ਤੁਸੀਂ ਦੇਖਿਆ ਹੋਣਾ, ਥੋੜ੍ਹੇ ਕੁ ਦਿਨ ਪਹਿਲਾਂ ਕਪਿਲ ਸ਼ਰਮਾ ਨੇ ਆਪਦਾ ਕੈਪਸ ਕੈਫੇ ਖੋਲ੍ਹਿਆ ਸੀਗਾ ਸਰੀ, ਉਹਦੇ 'ਤੇ ਸ਼ੂਟਿੰਗ ਹੋਈ ਹੈ, ਉਹਦੇ ਤੋਂ ਪੈਸੇ ਮੰਗੇ ਗਏ ਆ, ਹੈ ਨਾ।
ਜੀ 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 ਹੂੰ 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 ਹੂੰ
ਕਿਉਂਕਿ ਆਮ ਤੌਰ 'ਤੇ ਆਪਣੇ ਲੋਕ ਕੀ ਕਹਿੰਦੇ ਜੀ, ਪੰਜਾਬ 'ਚ ਡਰੱਗ ਹੈ ਜੀ, ਗੈਂਗ ਹੈ ਜੀ, ਗੋਲੀ ਚੱਲਦੀ ਹੈ, ਹੈ ਨਾ।
ਹੂੰ ਹੂੰ
ਇਹ ਸਾਰੀਆਂ ਚੀਜ਼ਾਂ ਕਨੇਡਾ 'ਚ ਵੀ ਰੋਜ਼ ਹੋ ਰਹੀਆਂ।
ਰੋਜ਼ ਹੋ ਰਹੀਆਂ, ਹਾਂ
ਕਨੇਡਾ ਦੇ ਕਨੇਡਾ ਦੇ ਇੱਕ ਬੈਂਕਟ ਹਾਲ 'ਤੇ ਪਿਛਲੇ ਹਫ਼ਤੇ ਸਰੀ 'ਚ ਗੋਲੀਆਂ ਚੱਲੀਆਂ ਸੀ ਅਤੇ ਉਹਦੇ ਜਿਹੜੇ ਓਨਰ, ਉਹ ਤੋਂ ਵੀ ਪੈਸੇ ਮੰਗੇ ਗਏ।
ਹਾਂ ਹੂੰ। ਪਰ ਇਹ ਇਹ ਜਿਹੜੀ ਗੱਲ ਤੁਸੀਂ ਕਰ ਰਹੇ ਆ, ਇਹਦੇ ਬਾਰੇ ਕੋਈ ਉੱਥੋਂ ਦੇ ਜਿਹੜੇ ਗਿਣੇ ਚੁਣੇ ਬੰਦੇ ਹੀ ਆ ਜਿਹੜੇ ਆਵਾਜ਼ ਉਠਾਉਂਦੇ ਆ, ਅਦਰਵਾਈਜ਼ ਲੋਕ ਇਹ ਗੱਲ ਹੀ ਨਹੀਂ ਕਰਦੇ।
ਠੀਕ ਹੈ
ਉਹਨਾਂ ਨੂੰ ਇਹ ਆ ਵੀ ਜੇ ਇਸ ਤਰ੍ਹਾਂ ਦੀਆਂ ਗੱਲਾਂ ਕਰਾਂਗੇ, ਪਤਾ ਨਹੀਂ ਸ਼ਾਇਦ ਸਾਡੀ ਸੱਚਾਈ ਨਾ ਪਤਾ ਲੱਗ ਜੇ, ਜਾਂ ਹੋ ਸਕਦਾ ਵੀ ਸਾਡੇ, ਜਿਵੇਂ ਆਪਾਂ ਪੰਜਾਬੀ 'ਚ ਕਹਿ ਲਓ ਵੀ ਸਾਡੇ ਨੰਬਰ ਨਾ ਡਾਊਨ ਹੋ ਜਾਣ, ਵੀ ਤੁਸੀਂ ਕਨੇਡਾ ਦੀਆਂ ਇੰਨੀਆਂ ਤਾਰੀਫਾਂ ਕਰਦੇ ਆ ਵੀ ਉੱਥੇ ਆਹ ਕੁਛ ਵੀ ਹੁੰਦਾ। ਈਵਨ ਕਿ ਗੰਦਗੀ ਦੇ ਇੰਨੇ ਬੁਰੇ ਹਾਲ ਆ ਕਨੇਡਾ ਦੇ ਵਿੱਚ ਇਸ ਟਾਈਮ। ਮੈਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਵੀ ਲੋਕਾਂ ਨੇ ਜਿੱਥੇ ਜੀ ਕਰਦਾ ਉੱਥੇ ਸਿੱਟੀ ਜਾਂਦੇ ਆ, ਕੋਈ ਸਿਸਟਮ ਨਹੀਂ ਹੈਗਾ। ਤੇ ਆਪਾਂ ਇੱਥੇ ਆ ਕੇ ਲੋਕਾਂ ਨੂੰ ਦੱਸਦੇ ਆ ਜੀ ਉੱਥੇ ਤਾਂ ਮੱਖੀ ਨਹੀਂ, ਉੱਥੇ ਮੱਛਰ ਨਹੀਂ, ਉੱਥੇ ਇੱਦਾਂ ਵਧਾ ਚੜਾ ਕੇ ਦੱਸਣ ਵਾਲੀਆਂ ਜਿਹੜੀਆਂ ਗੱਲਾਂ ਨਾ, ਉਹਨਾਂ ਨੇ ਬਹੁਤ ਜਿਹੜਾ ਪੰਜਾਬ ਦੇ ਲੋਕਾਂ ਦਾ ਨੁਕਸਾਨ ਕੀਤਾ।
ਬਾਈ, ਇਹ ਬੰਦੇ ਜਿਹੜੇ ਸਪੈਸ਼ਲੀ ਜਦੋਂ ਜਿਵੇਂ ਮੈਂ ਵਾਪਸ ਆਉਂਦਾ ਸੀ ਨਾ ਕੈਨੇਡਾ 'ਚ, ਜਦੋਂ ਵੀ ਆਇਆ, ਜਿੰਨੇ ਸਾਲ ਵੀ ਆਇਆ, ਚਾਰ ਪੰਜ ਵਾਰ ਮੈਂ ਚੌਦਾਂ ਸਾਲਾਂ 'ਚ, ਹੈ ਨਾ, ਮੈਂ ਹਮੇਸ਼ਾ ਲੋਕਾਂ ਨੂੰ ਦੱਸਦਾ ਸੀ ਕੈਨੇਡਾ ਨਹੀਂ ਜਾਣ ਦਾ ਫਾਇਦਾ, ਕੈਨੇਡਾ 'ਚ ਆਹ ਚੀਜ਼ਾਂ।
ਜੀ ਹੂੰ ਹੂੰ ਜੀ
ਆਪਾਂ ਕਦੇ ਵੀ ਕਿਸੇ ਨੇ ਝੂਠ ਨਹੀਂ ਮਾਰਿਆ। ਪਰ ਜਿਹੜੇ ਕਈ ਜਿਵੇਂ ਕਹਿੰਦੇ ਨੇ ਫੋਕੀ ਸ਼ੋਹਰਤ ਦੇ ਭੁੱਖੇ ਲੋਕ ਆ, ਉਹਨਾਂ ਨੇ ਕੈਨੇਡਾ ਨੂੰ ਜੰਮ ਕੇ ਵੇਚਿਆ, ਜੰਮ ਕੇ ਉੱਥੇ ਮੱਖੀ, ਹਾਂ, ਮੱਖੀ ਨਹੀਂ, ਮੱਛਰ ਨਹੀਂ, ਗੈਂਗ ਨਹੀਂ, ਫਲਾਨਾ ਨਹੀਂ।
ਜੀ ਜੰਮ ਕੇ ਵਿੱਚ ਹੈ, ਬਿਲਕੁਲ। ਹੂੰ ਕੋਈ ਕੋਈ ਸ਼ੱਕ ਨਹੀਂ।
ਇੱਕ ਈਵਨ ਨਾ ਲਾਸਟ ਵੀਕ ਰਿਪੋਰਟ ਆਈ ਸੀਗੀ ਕੈਨੇਡਾ ਦੇ, ਜਦੋਂ ਟਰੂਡੋ ਤੇ ਜਗਮੀਤ ਸਿੰਘ ਦੀ ਸਰਕਾਰ ਸੀ ਨਾ ਬਾਈ, ਇਹਨਾਂ ਨੇ ਸਤਾਰਾਂ ਹਜ਼ਾਰ ਤੋਂ ਵੱਧ ਅੱਤਵਾਦੀਆਂ, ਗੈਂਗਸਟਰਾਂ ਤੇ ਜਿਹੜੇ ਜਿਵੇਂ ਕਹਿੰਦੇ ਨੇ ਮਾੜੇ ਅਨਸਰਾਂ ਨੂੰ ਵੀਜ਼ੇ ਦਿੱਤੇ ਆ।
ਜੀ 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 ਜੀ
ਉਹ ਰਿਪੋਰਟ ਪਿਛਲੇ ਹਫ਼ਤੇ ਨਿਕਲ ਕੇ ਆਈ ਹੈ। ਠੀਕ ਹੈ, ਹੁਣ ਮੈਨੂੰ ਇਹ ਦੱਸੋ ਵੀ ਤੁਸੀਂ ਕੈਨੇਡਾ ਕਿਸ ਪਾਸਿਓਂ ਚੰਗਾ ਰਹਿ ਗਿਆ, ਜਾਂ ਕੈਨੇਡਾ ਦੇ ਹਾਲਾਤ ਇੰਡੀਆ ਨਾਲੋਂ ਚੰਗੇ ਆ ਜਾਂ ਪੰਜਾਬ ਨਾਲੋਂ ਚੰਗੇ ਆ ਕਿ ਮਾੜੇ ਆ?
ਜੀ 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 ਮੈਂ ਤਾਂ ਔਲਖ ਸਾਹਿਬ ਇੱਕ ਹੋਰ ਬਹੁਤ ਵੱਡੀ ਜਿਹੜੀ ਕੌੜੀ ਸੱਚਾਈ ਹੈ ਹੈਗੀ ਆ, ਮੈਂ ਉਹ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਵੀ ਮੈਂ ਜੋ ਆਬਜ਼ਰਵ ਕੀਤਾ ਨਾ ਆਪਦੇ ਆਲੇ ਦੁਆਲੇ, ਵੀ ਜਿਹੜੇ ਲੋਕਾਂ ਨੇ, ਕੁਝ ਲੋਕਾਂ ਨੇ ਨਾ ਕਨੇਡਾ ਦੇ ਨਾਂ ਤੇ ਆਪਦੇ ਰਿਸ਼ਤੇਦਾਰਾਂ ਨੂੰ ਬੜਾ ਬਲੈਕਮੇਲ ਕੀਤਾ ਗਾ, ਵੀ ਦਸ ਵੀਹ ਸਾਲ ਇਸੇ ਚੱਕਰ 'ਚ ਹੀ ਬਲੈਕਮੇਲ ਕਰਦੇ ਰਹੇ, ਤੁਹਾਡੇ ਮੁੰਡੇ ਨੂੰ ਲੈ ਜਾਂਗੇ ਜੀ ਅਸੀਂ, ਤੁਹਾਡੀ ਕੁੜੀ ਨੂੰ ਲੈ ਜਾਂਗੇ, ਉੱਥੇ ਆਏ ਆ ਜੀ, ਉੱਥੇ ਫਲਾਨਾ, ਉੱਥੇ ਧਿਉਂਕਾ ਹੈਗਾ, ਵੀ ਇੰਨੇ ਵੱਡੇ ਜਾਣੀ ਕਿ ਹਵਾਈ ਕਿਲੇ ਉਹਨਾਂ ਦੇ ਮਨਾਂ 'ਚ ਉਸਾਰੇ ਗਏ, ਜਿਹਦੇ ਕਰਕੇ ਜਿਹੜਾ ਹੈਗਾ ਨਾ ਪੰਜਾਬ ਦੀ ਇੱਕ ਖਾਸ ਕਹਿ ਲਓ ਵੀ ਪਾਪੂਲੇਸ਼ਨ ਹੈ, ਉਹਨਾਂ ਦੇ ਦਿਮਾਗ 'ਚ ਇਹ ਗੱਲ ਵੜ ਗਈ ਵੀ ਉੱਥੇ ਪਤਾ ਨਹੀਂ ਕੀ ਆ।
ਜੀ
ਉਹ ਹੌਲੀ ਹੌਲੀ ਗੱਲ ਫੈਲਦੀ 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 ਲੋਕਾਂ ਦੇ ਮਨਾਂ ਦੇ ਵਿੱਚ ਘਰ ਕਰ ਗਈ ਤੇ ਲੋਕਾਂ ਨੇ ਬਸ ਇੱਕ ਟਾਰਗੇਟ ਬਣਾ ਲਿਆ ਵੀ ਅਸੀਂ ਹੋਰ ਕਿਤੇ ਨਹੀਂ ਜਾਣਾਗਾ, ਅਸੀਂ ਬੱਸ ਚੜ੍ਹ ਕੇ ਲੁਧਿਆਣੇ ਚੰਡੀਗੜ੍ਹ ਨਹੀਂ ਅਸੀਂ ਜਾਣਾ, ਅਸੀਂ ਸਿੱਧਾ ਜਹਾਜ਼ ਲੈ ਕੇ ਤੇ ਅਸੀਂ ਕਨੇਡਾ ਹੀ ਲੈਂਡ ਕਰਨਾ।
ਬਿਲਕੁਲ ਬਿਲਕੁਲ ਬਾਈ, ਮੈਂ ਤੁਹਾਡੀ ਇਸ ਗੱਲ ਦੇ ਵਿੱਚ ਨਾ ਐਡ ਕਰਦਾ। ਤੁਸੀਂ ਪਿਛਲੇ ਦਿਨਾਂ 'ਚ ਇੱਕ ਚੀਜ਼ ਦੇਖੀ ਹੋਣੀ ਹੈ ਕਿ ਬਹੁਤ ਸਾਰੇ, ਹਰ ਰੋਜ਼ ਮੈਂ ਇੱਕ ਪੋਸਟ ਪਾਉਣਾ, ਆਲਮੋਸਟ ਮਤਲਬ ਹਫਤੇ ਦੀਆਂ ਦੋ ਤਿੰਨ ਪੋਸਟ ਪਾਉਣਾ ਮੈਂ, ਜਿਹਦੇ 'ਚ ਮੈਂ ਦੱਸਦਾ ਕਿ ਪੰਜਾਬ ਆਹ ਬੰਦਾ ਸੀ, ਇਹ ਡਰਾ ਮਰ ਗਿਆ ਹੈ ਨਾ, ਇਹਨੂੰ ਹਾਰਟ ਅਟੈਕ ਆ ਗਿਆ, ਇਹਨੇ ਫਾਹਾ ਲੈ ਲਿਆ, ਇਹਨੇ ਇਹ ਹੋ ਰਿਹਾ, ਅਤੇ ਨਾਈਨਟੀ ਨਾਈਨ ਪਰਸੈਂਟ ਬੱਚਿਆਂ ਨੂੰ ਹਾਰਟ ਅਟੈਕ ਆ ਰਹੇ ਕੈਨੇਡਾ 'ਚ, ਅੱਜ ਵੀ ਆ ਰਹੇ।
ਜੀ ਜੀ। ਹੂੰ ਹੂੰ। ਜੀ ਜੀ ਜੀ।
ਉਹਦਾ ਸਭ ਤੋਂ ਵੱਡਾ ਕਾਰਨ ਕੀ ਹੈ ਕਿ ਮਾੜੀ ਅਫੀਮ ਖਾ ਰਹੇ ਆ ਉਹ, ਜਾਂ ਉਹ ਉਹੋ ਜਿਹਾ ਨਸ਼ਾ ਲੈ ਰਹੇ ਆ ਜਿਹੜਾ ਉਹਨਾਂ ਦਾ ਬੋਡੀ ਇੱਕੋ ਦਮ ਰਿਐਕਟ ਕਰਦੀ ਹੈ ਅਤੇ ਹਾਰਟ ਫਰੀਜ਼ ਹੋ ਜਾਂਦਾ।
ਹੂੰ। ਜੀ ਜੀ ਜੀ।
ਅਤੇ ਆਪਣੇ ਪੰਜਾਬੀ ਜਾਂ ਇੱਥੋਂ ਦਾ ਭਾਈਚਾਰਾ ਜਾਣ ਬੁੱਝ ਕੇ ਉਹਨੂੰ ਹਾਰਟ ਅਟੈਕ ਦਾ ਨਾਂ ਦੇ ਕੇ ਜਾਂ ਉਹਨੂੰ ਹੋਰ ਰੰਗ ਦੇ ਕੇ ਪੇਸ਼ ਕਰਦਾ ਕਿ ਉਹ ਇੱਥੇ ਆਇਆ ਸੀ ਕਿਉਂਕਿ ਆਪਣੇ ਲਈ ਸ਼ਰਮ ਦੀ ਗੱਲ ਹੈ, ਹੈ ਨਾ।
ਹੂੰ। ਬਿਲਕੁਲ ਬਿਲਕੁਲ। ਜੀ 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 ਜੀ।
ਦੂਜੀ ਚੀਜ਼ ਜਿਹੜੀ ਆਪਾਂ ਕੈਨੇਡਾ ਦੀ ਮੰਦੀ ਦੀ ਗੱਲ ਕਰਦੇ ਹਾਂ ਨਾ, ਕਿ ਕੈਨੇਡਾ 'ਚ ਜਿਹੜੇ ਬੰਦੇ ਕਹਿੰਦੇ ਮੰਦੀ ਨਹੀਂ ਹੈਗੀ, ਮੰਦੀ ਨਹੀਂ ਹੈਗੀ, ਜਾਂ ਸਟੂਡੈਂਟਾਂ ਨੇ ਗੰਦ ਪਾ ਤਾ, ਸਟੂਡੈਂਟਾਂ ਨੇ ਆਹ ਕਰਤਾ, ਪੰਜਾਬ 'ਚੋਂ ਸਟੂਡੈਂਟ ਆਏ, ਉਹਨਾਂ ਨੇ ਟਾਇਰ ਬਰਨ ਕੀਤੇ, ਉਹਨਾਂ ਨੇ ਪਲਾਜ਼ਿਆਂ 'ਚ ਗੇੜੀਆਂ ਮਾਰੀਆਂ, ਹੈ ਨਾ।
ਹੂੰ। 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 ਹੂੰ ਹੂੰ ਹੂੰ।
ਸਟੂਡੈਂਟਾਂ ਨੂੰ ਜਿਹੜੇ ਪੁਰਾਣੇ ਗਏ ਅੱਸੀ ਨੱਬੇ ਦੇ ਬੰਦੇ, ਉਹ ਦੱਬ ਕੇ ਜਿਵੇਂ ਕਹਿੰਦੇ ਨੇ ਗਾਲਾਂ ਕੱਢਦੇ ਆ ਜਾਂ ਉਹਨਾਂ ਨੂੰ ਦੱਬ ਕੇ ਰੋਜ਼ ਭੰਡਦੇ ਆ, ਹੈ ਨਾ।
ਜੀ। ਹੂੰ।
ਉਹਨਾਂ ਉਹਨਾਂ ਨੂੰ ਮੈਂ ਇੱਕ ਚੀਜ਼ ਹੋਰ, ਪਿਛਲੇ ਥੋੜ੍ਹੇ ਦਿਨਾਂ ਪਹਿਲਾਂ ਜਿਹੜਾ ਇੱਕ ਕਾਂਡ ਹੋਇਆ, ਮੈਂ ਉਹਦੇ ਬਾਰੇ ਜਾਣੂ ਕਰਵਾਉਣਾ ਚਾਹੁੰਦਾ। ਮੋਸਟਲੀ ਬੰਦਿਆਂ ਨੂੰ ਪਤਾ ਹੀ ਹੋਣਾ, ਕੈਨੇਡਾ ਦੇ ਚਾਰ ਜੰਪਲ ਮੁੰਡੇ ਸਟੂਲੇ ਬਣ ਕੇ ਔਨਲਾਈਨ ਜਾਂਦੇ ਸੀ, ਔਨਲਾਈਨ ਡੇਟਿੰਗ ਐਪਸ 'ਤੇ ਜਾ ਕੇ ਪੰਜਾਬੀ, ਗੋਰੇ ਜਾਂ ਹੋਰ ਦੇਸ਼ਾਂ ਦੇ ਮੁੰਡਿਆਂ ਨੂੰ ਲੱਭਦੇ ਸੀ ਡੇਟਿੰਗ ਐਪ ਰਾਹੀਂ, ਉਹਨਾਂ ਨੂੰ ਮਿਲਣ ਲਈ ਬੁਲਾਉਂਦੇ ਸੀ ਜਾਂ ਮਿਲਣ ਲਈ ਉਹਨਾਂ ਦੇ ਘਰੇ ਜਾਂਦੇ ਸੀ।
ਜੀ। ਹੂੰ। ਹੂੰ। ਜੀ। ਹੂੰ। ਹਾਂ।
ਉੱਥੇ ਜਾ ਕੇ ਉਹਨਾਂ ਦੀ ਮਾਰ ਕੁੱਟ ਕਰਦੇ ਸੀ, ਉਹਨਾਂ ਤੋਂ ਲੁੱਟ ਖੋਹ ਕਰਦੇ ਸੀ, ਉਹਨਾਂ ਦੇ ਪੈਸੇ ਖੋਹਦੇ ਸੀ, ਉਹਨਾਂ ਦੀਆਂ ਚੀਜ਼ਾਂ ਚੱਕਦੇ ਸੀ, ਈਵਨ ਉਹਨਾਂ ਨੂੰ ਗਨ ਡਾਊਨ ਕਰਕੇ ਉਹਨਾਂ ਨੂੰ ਲੰਮੇ ਸਮੇਂ ਤੱਕ ਯੂਜ਼ ਕਰਦੇ ਰਹੇ ਅਤੇ ਉਹਨਾਂ 'ਚੋਂ ਤਿੰਨ ਜਣੇ ਫੜੇ ਗਏ ਅਤੇ ਇੱਕ ਜਣਾ ਹਜੇ ਫਰਾਰ ਚੱਲ ਰਿਹਾ ਬਈ।
ਜੀ। ਜੀ। ਹੂੰ। ਅੱਛਾ।
ਹਾਂਜੀ, ਸੋ ਇਹ ਇਸ ਇਹ ਸਭ ਦਰਸਾਉਂਦਾ ਵੀ ਕੈਨੇਡਾ ਦੇ ਵਿੱਚ ਅੱਜ ਸਭ ਕੁਝ ਠੀਕ ਨਹੀਂ ਹੈ।
ਹੂੰ। ਹੂੰ।
ਕੈਨੇਡਾ ਦੇ ਜਿਹੜੇ ਹਾਲਾਤ ਆ ਉਹ ਬਦ ਤੋਂ ਬੱਤਰ ਹੋ ਚੁੱਕੇ ਆ।
ਹੂੰ।
ਇਹ ਸਭ ਕੁਝ ਹੋ ਇਸ ਲਈ ਰਿਹਾ ਕਿਉਂਕਿ ਕੈਨੇਡਾ 'ਚ ਅਨਇੰਪਲੋਇਮੈਂਟ ਬਹੁਤ ਜ਼ਿਆਦਾ ਹੋ ਗਈ ਹੈ।
ਬਹੁਤ ਜ਼ਿਆਦਾ। ਔਲਖ ਸਾਹਿਬ, ਤੁਹਾਡੀ ਗੱਲ 'ਚ ਮੈਂ ਇੱਕ ਗੱਲ ਐਡ ਕਰਾਂ ਵੀ ਜਿਹੜੀ country ਦੇ ਵਿੱਚ ਪ੍ਰੋਡਕਸ਼ਨ ਹੈ ਨਹੀਂ, ਜਿਹੜੀ country ਦੇ ਵਿੱਚ ਫੈਕਟਰੀਆਂ ਹੈ ਨਹੀਂ, ਜਿਹੜੀ country ਦੇ ਵਿੱਚ ਉਦਯੋਗ ਹੈ ਨਹੀਂ, ਉਹ country ਜਿਹੜਾ ਉਸ ਲੈਵਲ 'ਤੇ ਤਰੱਕੀ ਨਹੀਂ ਕਰ ਸਕਦਾ। ਇਹ ਗੱਲ ਸੱਚ ਹੈ, ਇਹ ਕੋਈ ਭਾਵਾਂ ਦੀ ਮੰਨੇ ਚਾਹੇ ਨਾ ਮੰਨੇ। ਹੁਣ ਜੇ ਆਪਾਂ ਕਨੇਡਾ ਨੂੰ ਲੈ ਲਈਏ ਤਾਂ ਕਨੇਡਾ ਦੇ ਵਿੱਚ ਤੁਸੀਂ ਆਪ ਐਨਾਲਾਈਜ਼ ਕਰਕੇ ਦੇਖ ਲਓ ਵੀ ਕਿੰਨੀ ਕੁ ਪ੍ਰੋਡਕਸ਼ਨ ਆ ਜਿਹੜੀ ਕਨੇਡਾ ਕਰਦਾ। ਜੇ ਪ੍ਰੋਡਕਸ਼ਨ ਹੈ ਨਹੀਂ, ਲੋਕਾਂ ਨੂੰ ਰੁਜ਼ਗਾਰ ਹੈ ਨਹੀਂ। ਹੁਣ ਹਾਲ ਦੀ ਘੜੀ ਦੇ ਵਿੱਚ ਮੈਂ ਅੱਜ ਇੱਕ ਲੇਟੈਸਟ ਵੀਡੀਓ ਅਪਲੋਡ ਕੀਤੀ ਹੈ, ਜਿਹਦੇ ਵਿੱਚ ਮੈਂ ਪੜ੍ਹ ਰਿਹਾ ਸੀਗਾ ਵੀ ਓਂਟਾਰੀਓ ਸੂਬੇ ਦੇ ਵਿੱਚ ਕਾਲਜਾਂ ਨੇ ਹੱਥ ਖੜ੍ਹੇ ਕਰਤੇ ਵੀ ਸਾਡੀ ਤਾਂ ਰੋਜੀ ਰੋਟੀ ਅੰਤਰਰਾਸ਼ਟਰੀ ਵਿਦਿਆਰਥੀਆਂ 'ਤੇ ਚੱਲਦੀ ਸੀ ਅਤੇ ਉਹ ਫੈਡਰਲ ਗੌਰਮੈਂਟ ਨੇ ਬੰਦ ਕਰਤੀ। ਦਸ ਹਜ਼ਾਰ ਅਧਿਆਪਕ ਤਾਂ ਸਾਨੂੰ ਮਜਬੂਰੀ ਵਸ ਹਟਾਉਣੇ ਪੈ ਰਹੇ ਆ, ਛੇ ਸੌ ਕੋਰਸ ਅਸੀਂ ਬੰਦ ਕਰ ਰਹੇ ਹਾਂ। ਹੁਣ ਜਿਹੜਾ ਮੁਲਕ ਚੱਲਦਾ ਹੀ ਸਟੂਡੈਂਟਾਂ ਦੀ ਇਨਕਮ 'ਤੇ ਹੈ, ਉਸ ਦੇਸ਼ ਤੋਂ ਤੁਸੀਂ ਆਪਦੇ ਭਵਿੱਖ ਦੀ ਉਮੀਦ ਕਰ ਕੀ ਸਕਦੇ ਆ?
ਹਾਂਜੀ, ਬਿਲਕੁਲ ਸਹੀ ਗੱਲ ਆ ਬਾਈ ਤੁਹਾਡੀ। ਮੈਂ ਇਹਦੇ ਵਿੱਚ ਨਾ ਇੱਕ ਚੀਜ਼ ਹੋਰ ਐਡ ਕਰਦਾ। ਕੈਨੇਡਾ ਦੇ ਵਿੱਚ ਤੁਸੀਂ ਲਾ ਲਓ ਵੀ ਲੰਮੇ ਸਮੇਂ ਤੋਂ ਲੋਕ ਜਿਹੜੇ ਹੈਲਥ ਸਿਸਟਮ ਨੂੰ ਪਿੱਟ ਰਹੇ ਆ, ਹੈਲਥ ਸਿਸਟਮ ਦੀ ਵੇਟ ਕਰ ਰਹੇ ਆ।
ਹੂੰ
ਈਵਨ ਹੁਣ ਇੱਕ ਪਿਛਲੇ ਦਿਨਾਂ 'ਚ ਲੰਡਨ ਓਨਟਾਰੀਓ 'ਚ ਚਾਰ ਇੰਡੀਅਨ ਵੱਲੋਂ ਬਹੁਤ ਵੱਡਾ ਪੰਜਾਹ ਮਿਲੀਅਨ ਡਾਲਰ ਦਾ ਸਕੈਮ ਕੀਤਾ ਗਿਆ।
ਜੀ।
ਉਹਨਾਂ ਉਹਨਾਂ ਨੂੰ ਇੱਕ ਹਸਪਤਾਲ ਦਾ ਠੇਕਾ ਮਿਲਿਆ ਸੀਗਾ, ਬਾਰੀਆਂ, ਦਰਵਾਜ਼ੇ ਅਤੇ ਉਹ ਸਾਰੀਆਂ ਚੀਜ਼ਾਂ ਲਿਆਉਣ ਦਾ।
ਹੂੰ ਜੀ।
ਉਹਦੇ ਫਰਜ਼ੀ ਡਾਕੂਮੈਂਟ ਬਣਾ ਕੇ, ਫਰਜ਼ੀ ਬਿੱਲ ਬਣਾ ਕੇ ਡ ਆਪਣੇ ਹਸਪਤਾਲ ਨੂੰ, ਸਰਕਾਰੀ ਹਸਪਤਾਲ ਨੂੰ ਪੰਜਾਹ ਮਿਲੀਅਨ ਡਾਲਰ ਦਾ ਚੂਨਾ ਲਾਇਆ ਆਪਣੇ ਇੰਡੀਅਨਸ ਨੇ।
ਜੀ।
ਅਤੇ ਇੱਕ ਚੀਜ਼ ਇਹਦੇ 'ਚ ਮੈਂ ਹੋਰ ਐਡ ਕਰ ਦੇਣਾ ਚਾਹੁੰਦਾ, ਆਪਣੇ ਜਿਹੜੇ ਬੰਦੇ ਕਹਿ ਦਿੰਦੇ ਆ ਇੰਡੀਆ ਦਾ ਹੈਲਥ ਸਿਸਟਮ ਮਾੜਾ ਹੈ ਜੀ, ਇੰਡੀਆ ਡੁੱਬ ਗਿਆ ਜੀ, ਇੰਡੀਆ ਸਰਕਾਰੀ ਹਸਪਤਾਲ 'ਚ, ਈਵਨ ਮੈਂ ਜਿਹੜੀ ਆਪਣੀ ਵੀਡੀਓ ਲਾਸਟ ਪਾਈ ਸੀ, ਉਹ ਥੱਲੇ ਕਿਸੇ ਨੇ ਕਿਹਾ ਸੀਗਾ ਇੰਡੀਆ ਤਾਂ ਆਪਣੇ ਸਰਕਾਰੀ ਹਸਪਤਾਲਾਂ 'ਚ ਲੋਕ ਵੇਟ ਕਰਦੇ ਮਰ ਜਾਂਦੇ ਆ।
ਹੂੰ ਜੀ। ਹੂੰ ਹਾਂ
ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ, ਤੁਸੀਂ ਕਦੇ ਕਦੇ ਕੈਨੇਡਾ 'ਚ ਹਸਪਤਾਲ ਜਾ ਕੇ ਵੇਖਿਓ, ਉਹਦੀ ਬਾਂਹ ਵੱਢ ਕੇ ਜਾਂ ਹੱਥ ਵੱਢ ਕੇ ਲੈ ਕੇ ਜਾਇਓ, ਜਾਂ ਕਦੇ ਰੱਬ ਨਾ ਕਰੇ ਤੁਹਾਡਾ ਵੱਢਿਆ ਜਾਵੇ, ਤੁਸੀਂ ਉੱਥੇ ਜਾ ਕੇ ਚੈੱਕ ਕਰਿਓ ਵੀ ਤੁਹਾਨੂੰ ਕਿੰਨੀ ਛੇਤੀ ਅਸਿਸਟੈਂਸ ਮਿਲਦੀ ਹੈ, ਤੁਹਾਡਾ ਉਹ ਹੱਥ ਜਾਂ ਬਾਂਹ ਦੁਬਾਰਾ ਚੱਲੂਗਾ ਕਿ ਨਹੀਂ।
ਹਾਂ ਹਾਂ ਜੀ। ਬਿਲਕੁਲ। ਜੀ ਜੀ ਜੀ
ਕੈਨੇਡਾ ਦੇ ਵਿੱਚ ਪੰਜ ਲੱਖ ਚਾਲੀ ਹਜ਼ਾਰ ਬੰਦੇ ਹੈਗੇ ਆ ਜਿਨ੍ਹਾਂ ਕੋਲੇ ਆਪਦਾ ਫੈਮਿਲੀ ਡਾਕਟਰ ਹੀ ਹੈ ਨਹੀਂ ਗਾ ਜੀ।
ਜੀ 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 ਬਿਲਕੁਲ ਸਹੀ ਹੈ, ਬਿਲਕੁਲ।
ਬਿਨਾਂ ਫੈਮਿਲੀ ਡਾਕਟਰ ਤੋਂ ਲੋਕ ਸਰਵਾਈਵ ਕਰ ਰਹੇ, ਉੱਥੇ ਡਾਕਟਰਾਂ ਦੀ ਵੀ ਬਹੁਤ ਜ਼ਿਆਦਾ ਕਮੀ ਆ ਚੁੱਕੀ ਹੈ।
ਜੀ। ਜੇ ਔਲਖ ਸਾਹਿਬ ਆਪਾਂ ਮੈਡੀਕਲ ਸਿਸਟਮ ਦੀ ਗੱਲ ਕਰੀਏ, ਖਾਸ ਕਰਕੇ ਕਨੇਡਾ ਵਰਗੇ ਮੁਲਕ ਦੀ, ਤਾਂ ਮੈਨੂੰ ਲੱਗਦਾ ਵੀ ਆਪਣੇ ਕੋਲੇ ਦਿਨ ਘੱਟ ਜਾਣਗੇ।
ਪਰ
ਆਪਾਂ ਜਿਹੜੀਆਂ ਸਟੋਰੀਆਂ, ਜੇ ਆਪਾਂ ਪੋਲ ਖੋਲ੍ਹਣ 'ਤੇ ਆ ਜਾਈਏ ਵੀ ਸਟੋਰੀਆਂ ਨਹੀਂ ਮੁੱਕਣੀਆਂ, ਦਿਨਾਂ ਦੀ ਕਮੀ ਹੋ ਜੂਗੀ। ਇਸ ਕਰਕੇ ਇਹ ਕਹਿ ਦੇਣਾ ਵੀ ਉੱਥੇ ਇਲਾਜ ਫ੍ਰੀ ਹੈ ਜੀ, ਉੱਥੇ ਤਾਂ ਇੱਦਾਂ, ਉੱਥੇ ਤਾਂ ਪੈਸਾ ਕੋਈ ਨਹੀਂ ਲੱਗਦਾ, ਉੱਥੇ ਪੈਸਾ ਵਾਕਿਆ ਕੋਈ ਨਹੀਂ ਲੱਗਦਾ। ਜਦੋਂ ਡਾਕਟਰਾਂ ਨੇ ਤੁਹਾਨੂੰ ਹੱਥ ਹੀ ਨਹੀਂ ਪਾਉਣਾ ਤੇ ਪੈਸਾ ਤਾਂ ਵਾਕਿਆ ਹੀ ਨਹੀਂ ਲੱਗਣਾਗਾ। ਜਦੋਂ ਬੰਦਾ ਕਹਿੰਦੇ ਹੁੰਦੇ ਆ ਪਿਆ ਹੀ ਚੜ੍ਹਾਈ ਕਰ ਜਾਂਦਾ ਤੇ ਫਿਰ ਉਹ ਜੀ ਮੈਡੀਕਲ ਫੈਸਿਲਿਟੀ ਦਾ ਵੀ ਕੀ ਫਾਇਦਾ। ਇੱਕ ਹੋਰ ਮੈਂ ਇਹਦੇ ਇੱਥੇ ਇੱਥੇ ਐਡ ਕਰਨਾ ਚਾਹੁੰਦਾ ਵੀ ਮੈਂ ਪੰਜਾਬ ਦੇ ਵਿੱਚ ਕੋਈ ਵੀ ਸਰਕਾਰ ਹੋਵੇ, ਮੈਂ ਕਿਸੇ ਸਰਕਾਰ ਦੀ ਹਮਾਇਤ ਜਾਂ ਸਰਕਾਰ ਦੀ ਤਰਫਦਾਰੀ ਨਹੀਂ ਕਰ ਰਿਹਾ। ਮੈਂ ਇਹ ਕਹਿ ਰਿਹਾ ਵੀ ਪੰਜਾਬ ਸਰਕਾਰ ਨੇ ਹਾਲ ਦੀ ਘੜੀ ਦੇ ਵਿੱਚ ਪੰਜਾਬ ਦੇ ਲੋਕਾਂ ਵਾਸਤੇ ਇੱਕ ਐਡੀ ਵੱਡੀ ਸਹੂਲਤ ਜਿਹੜੀ ਲਾਗੂ ਕਰਤੀ ਆ, ਐਲਾਨ ਕਰਤਾ ਵੀ ਹੁਣ ਦਸ ਲੱਖ ਦਾ ਜਿਹੜਾ ਫ੍ਰੀ ਇਲਾਜ ਹਰ ਪੰਜਾਬੀ ਨੂੰ ਹੋਊਗਾ, ਭਾਵੇਂ ਉਹ ਅਮੀਰ ਆ, ਭਾਵੇਂ ਗਰੀਬ ਆ, ਭਾਵੇਂ ਮਿਡਲ ਫੈਮਿਲੀ ਨੂੰ ਬਿਲੋਂਗ ਕਰਦਾ। ਮੈਂ ਕਹਿੰਦਾ ਵੀ ਬਹੁਤ ਵੱਡੀ ਗੱਲ ਹੈ। ਤੇ ਇਹਦੇ ਵਿੱਚ ਸਰਕਾਰੀ ਹਸਪਤਾਲ ਤਾਂ ਹੈਗੇ ਹੀ ਹੈਗੇ ਆ, ਪ੍ਰਾਈਵੇਟ ਹਸਪਤਾਲਾਂ ਨੂੰ ਵੀ ਸ਼ਾਮਲ ਕੀਤਾ ਗਿਆ। ਤੇ ਇਹ ਕਹਿੰਦੇ ਵੀ ਪ੍ਰਾਈਵੇਟ ਹਸਪਤਾਲਾਂ ਦੀ ਜਿਹੜੀ ਸੂਚੀ ਹੈ ਅਸੀਂ ਹੋਰ ਜਿਹੜੀ ਹੈਗੀ ਆ ਵਧਾਵਾਂਗੇ ਤਾਂ ਜੋ ਕਿਸੇ ਨੂੰ ਪਰੇਸ਼ਾਨੀ ਨਾ ਹੋਊ। ਤੇ ਮੈਂ ਕਹਿੰਦਾ ਵੀ ਉਹ ਬਹੁਤ ਵੱਡੀ ਸਹੂਲਤ ਹੈ ਵੀ ਜਿਹੜੇ ਬੰਦੇ ਕਨੇਡਾ ਵਰਗੇ ਮੁਲਕਾਂ ਦੀ ਤਾਰੀਫ ਕਰਨੋਂ ਨਹੀਂ ਥੱਕਦੇ ਗੇ, ਉਹਨਾਂ ਵਾਸਤੇ ਮੈਂ ਕਹਿੰਦਾ ਵੀ ਇਹ ਬਹੁਤ ਵੱਡਾ ਜਿਹੜਾ ਸਬਕ ਹੈ ਵੀ ਪੰਜਾਬ ਜਾਂ ਇੰਡੀਆ ਕਿਸੇ ਮੁਲਕ ਨਾਲੋਂ ਪਿੱਛੇ ਨਹੀਂ, ਸਗੋਂ ਬਹੁਤ ਤਰੱਕੀ ਦੀਆਂ ਲੀਹਾਂ ਤੇ ਚੱਲ ਰਿਹਾ।
ਵੀਰੇ, ਮੈਂ ਇਹਦੇ ਵਿੱਚ ਇੱਕ ਗੱਲ ਹੋਰ ਐਡ ਕਰਨੀ ਚਾਹੂੰਗਾ। ਪੰਜਾਬ ਇੱਕ ਬਹੁਤ ਛੋਟਾ ਸੂਬਾ ਹੈ ਜਿਹਨੂੰ ਲੋਕ ਕਨੇਡਾ ਨਾਲ ਕੰਪੇਅਰ ਕਰਦੇ ਆ, ਠੀਕ ਹੈ।
ਜੀ ਜੀ।
ਤੇ ਜਿਹੜੀ ਆਪਣੀ ਇਹ ਵੀਡੀਓ ਕਨੇਡਾ ਭਗਤ ਤੇ ਕਨੇਡਾ ਭੇਡਾਂ ਨੂੰ ਮੈਂ ਸਾਫ਼ ਸ਼ਬਦਾਂ 'ਚ ਕਹਾਂ ਤਾਂ ਬਹੁਤ ਚੁੱਭਦੀ ਹੈ।
ਹੂੰ। ਹਾਂ।
ਜਦੋਂ ਵੀ ਆਪਾਂ ਕੋਈ ਇੱਦਾਂ ਦੀ ਵੀਡੀਓ ਪਾਉਣੇ ਆ, ਹਮੇਸ਼ਾ ਉਹਨਾਂ ਦੇ ਕਮੈਂਟ ਹੁੰਦੇ ਆ, ਸਾਡਾ ਕਨੇਡਾ ਚੰਗਾ ਹੈ, ਤੁਸੀਂ ਕਨੇਡਾ ਛੱਡ ਦਿਓ, ਕੀ ਕਰਨ ਔਲਖ ਕੋਲੇ ਕੈਨੇਡੀਅਨ ਸਿਟੀਜ਼ਨ ਹੈ, ਕੀ ਗੈਵੀ ਕੋਲੇ ਕੈਨੇਡੀਅਨ ਸਿਟੀਜ਼ਨ ਹੈ।
ਹੂੰ। ਹਾਂ। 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 ਹਾਂ।
ਮੈਂ ਔਨ ਵੀਡੀਓ ਅੱਜ ਇਹ ਗੱਲ ਸਾਰਿਆਂ ਨੂੰ ਦੱਸ ਦੇਣਾ ਚਾਹਣਾ, ਕਰਨ ਔਲਖ ਤੇ ਗੈਵੀ ਔਲਖ ਦੋਵੇਂ ਇੰਡੀਅਨ ਸਿਟੀਜ਼ਨ ਹੈ, ਠੀਕ ਹੈ।
ਹਾਂ। ਹਾਂ।
ਮੇਰੇ ਪਰਿਵਾਰ 'ਚ ਸਿਰਫ ਮੇਰੇ ਬੇਟੇ ਕੋਲੇ ਸਿਟੀਜ਼ਨ ਹੈ, ਸਾਡਾ ਸਾਰਾ ਪਰਿਵਾਰ ਪੀ ਆਰ ਹੈ ਕੈਨੇਡਾ ਦਾ, ਤੇ ਲਗਭਗ ਅੱਧੇ ਪਰਿਵਾਰ ਦੀ ਸਾਡੇ ਜਿਹੜੀ ਪੀ ਆਰ ਹੈਗੀ ਹੈ ਉਹ ਐਕਸਪਾਇਰ ਹੋ ਚੁੱਕੀ ਹੈ, ਤੇ ਮੇਰੀ ਪੀ ਆਰ ਵੀ ਥੋੜ੍ਹੇ ਮਹੀਨੇ ਤੱਕ ਐਕਸਪਾਇਰ ਹੋ ਜਾਣੀ ਹੈ।
ਹਾਂ। ਜੀ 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 ਜੀ। ਜੀ।
ਜੇ ਕਿਸੇ ਨੇ ਵੇਖਣੀ ਹੈ, ਮੇਰੇ ਘਰੇ ਆ ਕੇ ਮੇਰੀ ਪੀ ਆਰ ਐਕਸਪਾਇਰੀ ਵੇਖ ਸਕਦਾ, ਨਾਲੇ ਮੈਂ ਚਾਹ ਪਿਆਊਂਗਾ, ਨਾਲੇ ਆਉਣ ਜਾਣ ਦੇ ਪੈਸੇ ਵੀ ਦੇਊਂਗਾ ਨਾਲ।
ਜੀ। ਜੀ। <laughs>
ਇਹ ਇਹ ਗੱਲ ਮੈਂ ਔਨ ਕੈਮਰਾ ਕਹਿ ਰਿਹਾ, ਠੀਕ ਹੈ, ਕਿਉਂਕਿ ਬਹੁਤੇ ਲੋਕਾਂ ਨੂੰ ਬਹੁਤ ਵੱਡਾ ਭੁਲੇਖਾ ਹੈ ਕਿ ਕਰਨ ਔਲਖ ਜਾਂ Gavy ਚੌਹਾਨ ਸਿਟੀਜ਼ਨਸ਼ਿਪ ਲੈ ਕੇ ਕੈਨੇਡਾ ਦੀ ਇੰਡੀਆ ਬੈਠੇ ਆ, ਤੇ ਗੈਵੀ ਗੈਵੀ ਚੌਹਾਨ ਨੇ ਤਾਂ ਕਦੇ ਕੈਨੇਡਾ ਦਾ ਜਿਵੇਂ ਕਹਿੰਦੇ ਹੁੰਦੇ ਆ ਪਾਸਾ ਵੀ ਨਹੀਂ ਵੇਖਿਆ।
ਜੀ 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 ਜੀ। ਜੀ ਜੀ। ਹਾਂ। ਜੀ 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 ਜੀ। ਮੈਂ <laughs>
ਜਿਹਨੂੰ ਤੁਸੀਂ ਜਿਹਨੂੰ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਗੈਵੀ ਚੌਹਾਨ ਕੈਨੇਡਾ ਦੀ ਸਿਟੀਜ਼ਨਸ਼ਿਪ ਲੈ ਕੇ ਬੈਠਾ, ਜਾਂ ਇਹ ਦੋਵੇਂ ਜਾ ਕੇ ਇੰਡੀਆ 'ਚ ਗੱਲਾਂ ਕਰਨ।
ਜੀ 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 ਜੀ।
ਅਸੀਂ ਦੋਵੇਂ ਇੰਡੀਆ 'ਚ ਬਹਿ ਕੇ ਹੀ ਇਹ Podcast ਕਰਦੇ
ਜੀ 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 ਜੀ। ਔਲਖ ਸਾਹਿਬ, ਜਿਵੇਂ ਹੁਣ ਤੁਸੀਂ ਵੀ ਬਹੁਤ ਘੁੰਮਿਆ ਹਨਾ, ਮੈਂ ਵੀ ਬਹੁਤ ਕੰਟਰੀਆਂ ਜਾ ਚੁੱਕਿਆ, ਈਵਨ ਆਸਟ੍ਰੇਲੀਆ ਵਰਗੇ ਮੁਲਕਾਂ 'ਚ ਵੀ ਮੈਂ ਘੁੰਮਿਆ, ਏਸ਼ੀਆ ਦੀਆਂ ਤਕਰੀਬਨ ਸਾਰੀਆਂ ਕੰਟਰੀਆਂ ਮੈਂ ਦੇਖ ਦੇਖ ਚੁੱਕਿਆ ਹੈਗਾ।
ਜੀ।
ਵੀ ਜਿਹੜਾ ਲਾਈਫ ਆ, ਮੈਂ ਸਮਝਦਾ ਵੀ ਜੋ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਆ ਸਿੱਧੀ ਸਾਦੀ ਤੇ ਰਾਇਲ ਜ਼ਿੰਦਗੀ ਹੈ। ਰਾਇਲ ਦਾ ਮਤਲਬ ਇਹ ਨਹੀਂ ਹੈਗਾ ਵੀ ਪੰਜਾਬੀ ਇਕੱਲੇ ਟੌਰ ਮਾਰਨ ਨਹੀਂ ਜਾਣਦੇ, ਕਮਾਉਣ ਨਹੀਂ ਜਾਣਦੇ। ਪੰਜਾਬ ਦੀਆਂ ਧੀਆਂ ਭੈਣਾਂ, ਸਾਡੇ ਬਜ਼ੁਰਗ, ਸਾਡੇ ਹਮਉਮਰ ਬਹੁਤ ਵੱਡੀਆਂ ਵੱਡੀਆਂ ਪੋਸਟਾਂ ਤੇ ਲੱਖਾਂ ਰੁਪਈਆ ਕਮਾ ਰਹੇ ਆ। ਤੇ ਮੈਂ ਕਹਿੰਦਾ ਵੀ ਇੰਨੀ ਜਿਹੜੀ ਹੈਗੀ ਆ ਸੌਖੀ ਜ਼ਿੰਦਗੀ ਆ, ਹੋਰ ਕਿਸੇ ਦੁਨੀਆ ਦੇ ਕਿਸੇ ਮੁਲਕ 'ਚ ਮੈਨੂੰ ਨਹੀਂ ਲੱਗਦਾ ਵੀ ਇੰਨੀ ਸੌਖੀ ਜ਼ਿੰਦਗੀ ਲੋਕ ਜਿਉਂਦੇ ਹੋਣਗੇ।
ਬਾਕੀ ਮੈਂ ਇਹਦੇ 'ਚ ਬਾਈ ਇੱਕ ਚੀਜ਼ ਹੋਰ ਐਡ ਗੱਲ ਕਰਾਂ, ਜਿਹੜੇ ਲੋਕ ਕਹਿੰਦੇ ਆ ਨਾ ਕਨੇਡਾ ਅੱਜ ਵੀ ਬਹੁਤ ਖੁਸ਼ਹਾਲ ਹੈ, ਕਨੇਡਾ ਤਾਂ ਜੋਬਾਂ ਹੈਗੀਆਂ, ਲੋਕ ਝੂਠ ਮਾਰਦੇ ਆ, ਲੋਕਾਂ ਨੂੰ ਕੰਮ ਨਹੀਂ ਮਿਲਦਾ, ਹੈ ਨਾ।
ਜੀ। ਹੂੰ ਹੂੰ
ਅੱਜ ਆਲਮੋਸਟ ਮਤਲਬ ਅੱਜ ਕੇ ਕੱਲ੍ਹ ਇੱਕ ਕੈਨੇਡਾ ਸਰੀ 'ਚ ਕਿਸੇ ਕੰਪਨੀ ਨੇ ਸਰਵੇ ਕੀਤਾ, ਜਿਹਦੇ 'ਚ ਉਹਨੇ ਦੱਸਿਆ ਵੀ ਛੇ ਪੁਆਇੰਟ ਨੌ ਪਰਸੈਂਟ ਕੈਨੇਡੀਅਨ ਅਨਇੰਪਲੋਇਡ ਹੈ, ਠੀਕ ਹੈ, ਅਤੇ ਲਗਭਗ ਇੱਕ ਪੁਆਇੰਟ ਪਚਵੰਜਾ ਮਿਲੀਅਨ ਬੰਦਾ ਘਰੇ ਬੈਠਾ ਹੈ ਜਿਹੜਾ ਆਪਦੇ ਕੰਮ ਦੀ ਭਾਲ ਕਰ ਰਿਹਾ ਅਤੇ ਜਿਹਦੇ ਕੋਲੇ ਕੰਮ ਹੈ ਨਹੀਂ ਗਾ।
ਹੂੰ ਹੂੰ ਜੀ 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 ਹਾਂਜੀ ਹਾਂਜੀ ਬਿਲਕੁਲ।
ਅਤੇ ਜਿਹੜਾ ਜਿਹੜਾ ਇਹ ਬੰਦਾ ਵੀਡੀਓ ਵੇਖ ਰਿਹਾ, ਜਿਹੜਾ ਕਹਿੰਦਾ ਕਨੇਡਾ ਬਹੁਤ ਖੁਸ਼ਹਾਲ ਹੈ, ਮੇਰੇ ਕੋਲੇ ਅਤੇ ਬਾਈ ਗੈਵੀ ਕੋਲੇ ਬਹੁਤ ਸਟੂਡੈਂਟ, ਬਹੁਤ ਲੋਕਾਂ ਦਾ ਹਰੇਕ ਸ਼ਹਿਰ ਦਾ ਕਨੇਡਾ ਦਾ ਆਲਮੋਸਟ ਡਾਟਾ ਪਿਆ ਅਤੇ ਫੋਨ ਨੰਬਰ ਹੈਗੇ ਆ।
ਹੂੰ ਹੂੰ ਜੀ ਜੀ ਜੀ
ਜੇ ਤੁਸੀਂ ਕਹਿੰਦੇ ਹੋ ਨਾ ਕਨੇਡਾ 'ਚ ਕੰਮ ਹੈਗਾ, ਤਾਂ ਸਾਡੇ ਤੋਂ ਫੋਨ ਨੰਬਰ ਲਓ, ਅਸੀਂ ਤੁਹਾਨੂੰ ਫੋਨ ਨੰਬਰ ਦੇਵਾਂਗੇ, ਤੁਸੀਂ ਦੱਸੋ ਸਾਨੂੰ ਬੰਦਾ ਕਿੱਥੇ ਘੱਲਣਾ ਕੰਮ ਲਈ,
ਜੀ ਬਿਲਕੁਲ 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 ਬਿਲਕੁਲ।
ਠੀਕ ਹੈ। ਕਨੇਡਾ ਦੀਆਂ ਝੂਠੀਆਂ ਤਾਰੀਫਾਂ ਕਰਨੀਆਂ ਬੰਦ ਕਰੋ।
ਜੀ ਜੀ ਜੀ
ਜੋ ਤੁਸੀਂ ਕਰ ਰਹੇ ਹੋ, ਮੈਂ ਇਹ ਨਹੀਂ ਜਾਂ ਕਹਿ ਰਿਹਾ ਜਾਂ ਗੈਵੀ ਬਾਈ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਕਨੇਡਾ ਦੀਆਂ ਤਾਰੀਫਾਂ ਨਾ ਕਰੋ, ਪਰ ਐਟਲੀਸਟ ਸੱਚ ਸੁਣਨ ਅਤੇ ਸੱਚ ਕਹਿਣ ਦੀ ਹਿੰਮਤ ਰੱਖੋ।
ਜੀ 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 ਹਿੰਮਤ ਰੱਖੋ, ਬਿਲਕੁਲ। ਆਉਣ ਵਾਲੇ ਜਿਹੜੇ ਭਵਿੱਖ ਨੂੰ ਆ ਪੰਜਾਬ ਦੇ ਲੋਕਾਂ ਨੂੰ, ਭੋਲੇ ਭਾਲੇ ਲੋਕ ਆ ਜਿਹੜੇ ਸਟੂਡੈਂਟ ਆ, ਸਾਡੀਆਂ ਭੈਣਾਂ, ਸਾਡੇ ਭਰਾ, ਛੋਟੇ ਵੱਡੇ, ਜੋ ਵੀ ਕੋਈ ਬਾਹਰ ਦਾ ਸੁਪਨਾ ਦੇਖਦੇ ਆ, ਤੇ ਕਮ ਸੇ ਕਮ ਉਹਨਾਂ ਨੂੰ ਸੱਚਾਈ ਜ਼ਰੂਰ ਦੱਸੋ। ਅਗਲੇ ਨੇ ਫੈਸਲਾ ਅਗਲੇ ਦੇ ਹੱਥ ਆ ਵੀ ਉਹਨੇ ਕੀ ਕਰਨਾ, ਉਹਨੇ ਆਉਣਾ ਕਿ ਨਹੀਂ ਆਉਣਾ, ਉਹਦੇ ਕੋਲੇ ਕੋਈ ਸਕਿੱਲ ਹੈਗਾ ਕਿ ਨਹੀਂ ਹੈਗਾ। ਹਾਂ, ਦੂਜੀ ਗੱਲ ਇਹ ਆ ਵੀ ਜਿਹੜਾ ਬੰਦਾ ਕੋਈ ਚੰਗੀ ਕਮਾਈ ਕਰ ਰਿਹਾ ਆ, ਸਾਨੂੰ ਉਹਦੇ ਤੇ ਮਾਣ ਆ। ਜੇ ਕਨੇਡਾ ਵਰਗੇ ਮੁਲਕ 'ਚ ਬਹਿ ਕੇ ਸੋਹਣੀ ਕਮਾਈ ਕਰ ਰਿਹਾ, ਅਸੀਂ ਉਹਨੂੰ ਵੀ ਬੇਨਤੀ ਕਰਦੇ ਹਾਂ ਵੀ ਕਮਾਈ ਕਰੋ, ਰੱਜ ਕੇ ਕਮਾਈ ਕਰੋ, ਆਪਦੀਆਂ ਨਸਲਾਂ ਬਚਾਓ, ਆਪਦੇ ਬਜ਼ੁਰਗ ਸਾਂਭੋ ਤੇ ਕੋਸ਼ਿਸ਼ ਕਰੋ ਜਿਹੜੀ ਤੁਹਾਡੀ ਕਮਾਈ ਆ ਉਹ ਪੰਜਾਬ 'ਚ ਇਨਵੈਸਟ ਕਰੋ, ਤਾਂ ਜੋ ਜਿੱਥੇ ਆਪਾਂ ਜੰਮੇ ਜਾਏ ਹੈਗੇ ਆ ਉਹ ਸੂਬੇ ਨੂੰ ਅਸੀਂ ਬਹੁਤ ਵੱਡੇ ਲੈਵਲ ਤੇ ਲੈ ਕੇ ਜਾਈਏ, ਜਿਹੜੀ ਉਦਾਹਰਨਾਂ ਲੋਕ ਦੇਣ ਵੀ ਹਾਂ ਵਾਕਿਆ ਹੀ ਪੰਜਾਬ ਸੋਨੇ ਦੀ ਚਿੜੀ ਆ।
ਬਾਈ ਮੈਂ ਜਾਣ ਤੋਂ ਪਹਿਲਾਂ ਬਸ ਇੱਕ ਲਾਸਟ ਗੱਲ ਐਡ ਕਰਨੀ ਚਾਹੂੰਗਾ। ਜਿਹੜੇ ਭੈਣ ਭਰਾ ਆਪਾਂ ਨੂੰ ਸੁਣ ਰਹੇ ਆ, ਜੇ ਤੁਸੀਂ ਕਿਸੇ ਜਗ੍ਹਾ 'ਤੇ ਸੁਪਰਵਾਈਜ਼ਰ, ਮੈਨੇਜਰ, ਲੀਡ ਹੈਂਡ ਜਾਂ ਹਾਇਰਿੰਗ ਪੋਜੀਸ਼ਨ 'ਚ ਹੈਗੇ ਹੋ, ਜਦੋਂ ਕੋਈ ਬੱਚਾ ਸਟੂਡੈਂਟ ਤੁਹਾਡੇ ਕੋਲੇ ਰੈਜ਼ਮੇ ਲੈ ਕੇ ਆਉਂਦਾ ਤਾਂ ਤੁਸੀਂ ਫੜ ਕੇ ਜਦੋਂ ਬੱਚਾ ਬਾਹਰ ਨਿਕਲ ਜਾਂਦਾ ਗਾਰਬੇਜ 'ਚ ਨਾ ਪਾਇਆ ਕਰੋ।
ਹੂੰ
ਸ ਉਹ ਰੈਜ਼ਮੇ ਨੂੰ ਮੈਨੇਜਰ, ਸੁਪਰਵਾਈਜ਼ਰ ਜਾਂ ਤੁਹਾਡੇ ਜਿਹੜੇ ਕੋਈ ਸਟੋਰ ਮੈਨੇਜਰ ਉਹਦੇ ਤੱਕ ਜ਼ਰੂਰ ਪਹੁੰਚਣ ਦਿਆ ਕਰੋ, ਜਾਂ ਉਹਨਾਂ ਨੂੰ ਇਹ ਕਹਿ ਕੇ ਨਾ ਮੁੜਿਆ ਕਰੋ ਕਿ ਹਾਇਰ ਨਹੀਂ ਕਰਦੇ।
ਜੀ ਜੀ ਜੀ
ਹਮੇਸ਼ਾ ਰੈਜ਼ਮੇ ਫੜੋ ਅਤੇ ਜਿਹੜਾ ਅੱਗੇ ਬੰਦਾ ਹਾਇਰ ਵਾਲਾ ਉਹਦੇ ਤੱਕ ਪਹੁੰਚਦਾ ਕਰੋ, ਕਿਉਂਕਿ ਤੁਹਾਡਾ ਇੱਕ ਰੈਜ਼ਮੇ ਸਿੱਟਿਆ ਹੋਇਆ ਗਾਰਬੇਜ 'ਚ ਕਿਸੇ ਦੀ ਮੌਤ ਦਾ ਕਾਰਨ ਬਣ ਸਕਦਾ।
ਜੀ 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 ਬਿਲਕੁਲ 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 ਬਿਲਕੁਲ।
ਬੱਚੇ ਮਰ ਰਹੇ ਆ ਰੋਜ਼ ਕਿਉਂਕਿ ਉਹਨਾਂ ਕੋਲੇ ਕੰਮ ਹੈ ਨਹੀਂ ਗਾ। ਚੌਹਾਨ ਸਾਹਿਬ, ਤੁਸੀਂ ਸਮਾਂ ਦਿੱਤਾ ਉਹਦੇ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਨਹੀਂ ਨਹੀਂ, ਕੋਈ ਗੱਲ ਨਹੀਂ ਔਲਖ ਸਾਹਿਬ, ਆਪਾਂ ਹਮੇਸ਼ਾ ਹੀ ਪੰਜਾਬ ਦੇ ਭਲੇ ਵਾਸਤੇ, ਪੰਜਾਬ ਦੀ ਤਰੱਕੀ ਵਾਸਤੇ, ਪੰਜਾਬ ਦੀ ਖੁਸ਼ਹਾਲੀ ਵਾਸਤੇ, ਪੰਜਾਬੀਅਤ ਨੂੰ ਬਚਾਉਣ ਵਾਸਤੇ ਅਤੇ ਛੋਟੇ ਭੈਣਾਂ ਭਰਾਵਾਂ ਨਾਲ ਆਪਾਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਜਿੱਥੇ ਵੀ ਲੋੜ ਪਊਗੀ ਆਪਾਂ ਹਾਜ਼ਰ ਹੋਵਾਂਗੇ। ਅਤੇ ਮੈਂ ਤੁਹਾਡਾ ਵੀ ਧੰਨਵਾਦ ਕਰਦਾ, ਤੁਸੀਂ ਟਾਈਮ ਦਿੱਤਾ, ਤੁਸੀਂ ਟਾਈਮ ਕੱਢਿਆ ਅਤੇ ਜੋ ਗੱਲਾਂ ਬਾਤਾਂ ਕਰਨੀਆਂ ਬਣਦੀਆਂ ਅੱਜ ਦੇ ਸਮਾਂ ਸਮੇਂ ਦੇ ਵਿੱਚ ਆਪਾਂ ਕੀਤੀਆਂ। ਅਤੇ ਮੈਨੂੰ ਲੱਗਦਾ ਵੀ ਬਹੁਤ ਸਾਰੇ ਕਨੇਡਾ ਭਗਤਾਂ ਦੇ ਭੁਲੇਖੇ ਦੂਰ ਹੋਣਗੇ। ਦੁਬਾਰਾ ਫਿਰ ਉਹਨਾਂ ਨੂੰ ਬੇਨਤੀ ਕਰਦੇ ਹਾਂ, ਕਿਉਂਕਿ ਉਹ ਵੀ ਸਾਡੇ ਹੀ ਆ, ਉਹ ਸਾਡੇ ਭੈਣ ਭਰਾ ਹੈਗੇ ਆ। ਮੈਨੂੰ ਲੱਗਦਾ ਵੀ ਥੋੜ੍ਹਾ ਜਿਹਾ ਜਦੋਂ ਬੰਦਾ ਭਟਕ ਜਾਂਦਾ, ਕੋਈ ਗੱਲ ਨਹੀਂ, ਰਾਹ ਦਿਖਾਉਣ ਵਾਲਾ ਕੋਈ ਨਾ ਕੋਈ ਚਾਹੀਦਾ, ਕੋਈ ਜਰੀਆ ਬਣਦਾ। ਅਤੇ ਅਸੀਂ ਹੱਥ ਜੋੜ ਕੇ ਉਹਨਾਂ ਦੇ ਮੂਹਰੇ ਬੇਨਤੀ ਕਰਦੇ ਹਾਂ ਵੀ ਆਪਾਂ ਭਟਕੀਏ ਨਾ, ਆਪਾਂ ਆਪਦੇ ਅਸਲ ਰਾਹ 'ਤੇ ਆਈਏ, ਆਪਾਂ ਪੰਜਾਬ ਦੇ ਭਲੇ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ ਜ਼ਰੂਰ ਕੁਛ ਨਾ ਕੁਛ ਕਰੀਏ। ਹਾਂਜੀ, ਬਹੁਤ ਸ਼ੁਕਰੀਆ ਔਲਖ ਸਾਹਿਬ, ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ਼੍ਰੀ ਅਕਾਲ।
ਧੰਨਵਾਦ ਬਾਈ, Thank you, thank you, ਸਤਿ ਸ਼੍ਰੀ ਅਕਾਲ।